ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜੇ
ਕਿਸ ਤਰੀਕੇ ਨਾਲ ਟੀਕੇ ਲੱਗ ਰਹੇ ਸੀ।
ਆਹ ਦੇਖੋ, ਪੇਪਰ ਪੀ ਰਹੇ, ਸਿਗਰਟ ਪੀ ਰਹੇ ਭਾਈ, ਅਸੀਂ ਤੋਂ ਸਿਗਰਟ ਪੀ
ਭੱਜ ਕਾਹਤੋਂ ਗਏ?
ਸਿਗਰਟ ਪੀ ਰਹੇ ਯਾਰ। ਸਿਗਰਟ ਦਿਖਾ ਦੇ ਭਾਈ ਨੂੰ, ਸਿਗਰਟ ਪੀ ਰਹੇ ਭਾਈ।
ਸੋ ਨੌਜਵਾਨਾਂ ਵੱਲੋਂ ਟੀਕੇ ਲਗਾਏ
ਉਹ ਭੱਜ ਗਏ ਬੰਦੇ ਟੀਕੇ ਵਾਲੇ, ਉਹ ਭੱਜ ਗਏ ਦੇਖੋ। ਸਿਗਰਟ ਪੀ, ਹਾਂਜੀ, ਟੀਕੇ ਲਾ ਰਹੇ ਸੀ ਭਾਈ ਉਹ।
ਸੋ ਚਿੱਟੇ ਦੇ ਭਰ ਭਰ ਟੀਕੇ ਲਗਾਏ ਜਾ ਰਹੇ ਸੀਗੇ।
ਸਿਗਰਟ ਚੱਕ ਆ ਪਈ, ਸਿਗਰਟ ਚੱਕ, ਸਿਗਰਟ ਪੀ ਰਹੀ ਭਾਈ, ਉਹ ਭੱਜ ਗਏ ਬੰਦੇ।
ਪਈ ਆ ਵੀ ਪਏ ਟੀਕੇ ਬਾਹਰ ਵੀ।
ਜਾ ਭਾਈ, ਕਿੰਨੀ ਕਾ ਲੋ ਲੋ ਭਾਈ, ਉਹ ਦਿਖਾਈ।
ਸਿਗਰਟ ਵੀ ਪੀ ਰਹੇ ਸੀਗੇ, ਟੀਕੇ ਵੀ ਲਾ ਰਹੇ
ਕਿੱਥੇ ਟੀਕੇ, ਕਿੱਥੇ ਫਿਰ?
ਤਸਵੀਰਾਂ ਜਿਹੜੀਆਂ ਤੁਹਾਡੇ
ਸੋ ਤੁਹਾਨੂੰ ਢੱਕਣ ਦੇਖ ਸਕਦੇ ਆ ਕਿਸ ਤਰੀਕੇ ਨਾਲ ਇੱਥੇ ਪਏ ਆ, ਸਰਿੰਜਾਂ ਤੁਸੀਂ ਦੇਖ ਸਕਦੇ ਆ।
ਇਹ ਨੇ ਤਸਵੀਰਾਂ ਜਲੰਧਰ ਸ਼ਹਿਰ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਟੀਕੇ ਵਗੈਰਾ ਜਿਹੜੇ ਸਾਰੇ ਆ ਉਹ ਖਿਲਰੇ ਹੋਏ ਆ। ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਇੱਕ ਬੰਨੇ ਜਿਹੜੀ ਸਰਕਾਰਾਂ ਕਹਿ ਰਹੀਆਂ ਕਿ ਨਸ਼ਾ ਜਿਹੜਾ ਬੰਦ ਕਰ ਦਿੱਤਾ, ਪਰ ਹੈਰਾਨਗੀ ਵਾਲੀ ਗੱਲ ਆ ਲਗਾਤਾਰ ਜਿਹੜਾ ਨਸ਼ਾ ਆ ਉਹ ਵੱਧਦਾ ਹੋਇਆ ਜਿਹੜਾ ਨਜ਼ਰ ਆ ਰਿਹਾ। ਸਨੀ,
ਭੱਜੇ ਥੋੜੀ ਸੀ, ਦੱਸੋ।
ਕਿੱਥੇ ਦੇ ਰਹਿਣ ਵਾਲਾ ਬ੍ਰਦਰ ਤੂੰ?
ਆਪਾਂ ਭਾਈ ਇੱਥੇ ਦੇ ਆ ਲੋਕਲ।
ਟੀਕੇ ਲਾਉਣਾ?
ਨਹੀਂ।
ਦਿਖਾ ਦਵਾਂ।
ਆ ਲੋ।
ਲੈ ਲਓ।
ਨਹੀਂ।
ਸੋ ਹੁਣ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜਿਹਦੇ ਵਿੱਚ ਇਹ ਬੰਦਾ ਜਿਹੜਾ ਵਾ ਟੀਕੇ ਲਗਾ ਰਿਹਾ। ਦੇਖ ਸਕਦੇ ਹੋ ਵੀਡੀਓ ਇਹ।
ਇੱਧਰ ਕਰ ਲਓ।
ਪੇਪਰ ਤੋਂ ਛੱਡਦੇ।
ਉਹ ਭੱਜ ਗਿਆ, ਬਾਹਰ ਲਾ ਇਹਨੂੰ।
ਸ਼ਾਮੇ ਬਸ ਇੱਧਰ।
ਸੋ ਦੇਖ ਸਕਦੇ ਹੋ ਇੰਜੈਕਸ਼ਨ ਜਿਹੜਾ ਲੜਕੇ ਨੇ ਫੜਿਆ ਹੋਇਆ ਹੱਥ ਦੇ ਵਿੱਚ।
ਆ ਤੂੰ ਹੀ ਆ?
ਹਾਂਜੀ, ਆਹ ਤਾਂ ਮੈਂ
ਆ ਇੱਧਰਲੇ ਬੈਠਾ ਇੱਧਰ।
ਆਹ ਤਾਂ ਮੈਂ ਬੈਠਾ ਹਾਂ।
ਹਾਂਜੀ।
ਮੈਂ ਤਾਂ ਮਾਲੀ ਨਾਲ ਗੱਲ ਕਰ ਰਿਹਾ ਫੋਨ ਤੇ।
ਮਾਲੀ ਕੌਣ ਹੈ? ਉਹਨੂੰ ਮਾਲੀ ਕਹਿੰਦੇ?
ਫਰੈਂਡ ਮੇਰੀ।
ਤੁਹਾਨੂੰ ਮਾਲੀ ਕਹਿੰਦੇ?
ਆਹ ਇੱਕ ਟੀਕਾ।
ਸੋ ਦੇਖ ਸਕਦੇ ਹੋ ਹੱਥ ਦੇ ਵਿੱਚ ਜਿਹੜੇ ਇੰਜੈਕਸ਼ਨ ਜਿਹੜੇ ਇਹਨਾਂ ਨੇ ਫੜੇ ਹੋਏ ਸੀਗੇ।
ਹੋ ਗਈ।
ਆਪਾਂ ਇੱਥੇ ਕਰਨ ਕੀ ਆਉਂਦੇ ਆ ਯਾਰ? ਝਾੜੀਆਂ ਦੇ ਵਿੱਚ ਬੈਠਾ, ਕੋਈ ਸੱਪ ਸੁੱਪ ਲੜ ਜਾਵੇ।
ਪੇਪਰ ਉੱਪਰ ਲਾਉਣ ਆਏ ਸੀ ਭਾਜੀ ਇਹ ਤਾਂ।
ਊਠ ਦੀ ਗੋਲੀਆਂ ਵੀ ਲੱਗੀਆਂ ਤੁਹਾਡੀਆਂ?
ਹਾਂਜੀ।
ਊਠ ਦੀਆਂ ਗੋਲੀਆਂ ਲੱਗੀਆਂ ਤੁਹਾਡੀਆਂ?
ਕਿਹੜੀਆਂ ਆ ਅੰਦਰ ਸੈਂਟਰ ਵਾਲੀਆਂ?
ਹਾਂ।
ਹਾਂਜੀ, ਲੱਗੀ ਹੈ।
ਤੇ ਜਿਹੜੀਆਂ ਗੋਲੀਆਂ ਵੇਚਦੇ ਆ?
ਉਹ ਉੱਥੇ
ਵੇਚਦੇ ਨਹੀਂ, ਉਹ ਉਧਰ ਹੀ ਹੋਣੇ ਆ ਵੇਚਦੇ ਭਾਜੀ। ਆਪਾਂ ਤਾਂ ਇੱਧਰ ਆਈਦਾ ਆ, ਸਾਈਡ ਬੱਤੀ ਲਾ ਕੇ ਫੇਰ ਜਾਈਦਾ ਕੰਮ।
ਝਾੜੀਆਂ ਦੇ ਵਿੱਚ?
ਝਾੜੀਆਂ ਜੇ ਕਿੱਥੇ ਭਾਜੀ?
ਇਹ ਕੀ ਆ ਦੱਸ ਮੈਨੂੰ, ਆ ਦਿਖਾ ਮੈਨੂੰ ਕੀ ਆ, ਦਿਖਾ ਕੀ ਆ।
ਨਹੀਂ ਭਾਜੀ, ਬਹਿਣ ਵਾਲੀ ਜਗ੍ਹਾ।
ਇਹ ਬਹਿਣ ਵਾਲੀ ਜਗ੍ਹਾ?
ਇੱਥੇ ਬੈਠੀਦਾ ਆ, ਉਹ ਉਧਰ ਬਹਿ ਗਏ ਸੀ ਮੁੰਡੇ।
ਨਹੀਂ, ਉਦਾਂ ਹੀ ਬਹਿਣ ਵਾਲੀ ਜਗ੍ਹਾ।
ਨਹੀਂ ਭਾਈ।
ਹੱਥ ਦਿਖਾ ਆਪਣੇ।
ਸ਼ਰੇਆਮ ਹੀ ਬੈਠੀਦਾ ਆਪਾਂ।
ਹੱਥ ਦਿਖਾ, ਸਿੱਧੇ ਕਰ, ਸਿੱਧੇ ਕਰ, ਕੀ ਆ?
ਇੱਕ ਮਿੰਟ।
ਕੁਛ ਨਹੀਂ ਆ ਭਾਜੀ, ਤੁਸੀਂ ਐਵੇਂ ਹੀ।
ਹਾਂ ਜੀ।
ਕੀ ਆ? ਕੁਛ ਨਹੀਂ ਆ ਭਾਜੀ, ਇਹ ਪਹਿਲਾਂ ਦੇ ਆ।
ਲੱਗਾ।
ਆਹ ਟੀਕੇ ਦਾ ਨਿਸ਼ਾਨ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ, ਆਹ ਲੱਗਾ ਹੋਇਆ ਵਾ।
ਆਹ ਕਾਹਦਾ ਵਾ?
ਹੁਣ ਹੀ ਲੱਗਾ।
ਆ ਹੁਣੇ ਲੱਗਾ, ਤਾਜ਼ਾ ਨਿਸ਼ਾਨ ਹੈ।
ਉਹ ਨਹੀਂ ਭਾਜੀ।
ਹਾਂਜੀ।
ਤਾਜ਼ਾ ਟੀਕਾ ਵਾ।
ਮੇਰੇ ਸਾਹਮਣੇ ਲੱਗਾ ਇਹ ਟੀਕਾ।
ਦੱਸੋ ਭਾਜੀ।
ਆ ਸਰਦਾਰ ਜੀ, ਤਾਜ਼ਾ ਟੀਕਾ ਹੈਗਾ ਕਿ ਨਹੀਂ?
ਪਤਾ ਹੈ ਟੀਕਾ ਇਹ?
ਠੀਕ ਹੈ, ਟੀਕੇ ਦਾ ਆ ਟੀਕਾ ਲਾਇਆ ਨਾ ਇਹਨੇ।
ਪੁਰਾਣੇ ਪੁਰਾਣੇ ਦਾ ਟੀਕਾ, ਟੀਕਾ ਤਾਂ ਲੱਗਾ ਉਧਰ।
ਟੀਕਾ ਲੱਗਾ।
ਇਹ ਜਿਹੜਾ ਨਿਸ਼ਾਨ ਉਹਦਾ ਟੀਕੇ ਦਾ ਆ।
ਟੀਕੇ ਦਾ ਹੀ ਆ ਭਾਜੀ।
ਹੁਣ ਦੱਸੋ ਭਾਜੀ।
ਬਿਲਕੁਲ ਭਾਜੀ।
ਫੇਰ ਆਪਾਂ ਨੂੰ ਕੀ ਲੋੜ ਹੈ ਨਸ਼ਾ ਕਰਨ ਦੀ?
ਲੋੜ ਤਾਂ ਕੋਈ ਨਹੀਂ ਭਾਜੀ, ਪਰ
ਆਇਆ ਭੰਗ ਬਾਜ ਮੰਨ ਲਿਆ ਯਾਰ 2 ਮਿੰਟ।
ਹੂੰ।
ਪਹਿਲੇ ਆ ਗਿਆ ਭਾਈ ਯਾਰ, ਉਹ ਭੱਜ ਗਿਆ ਨਾ ਤੀਜਾ।
ਤੇ ਫਿਰ ਆਪਾਂ ਕਿਉਂ ਕਰਦੇ ਹਾਂ?
ਭੱਜ ਗਏ ਭਾਈ। ਉਹ ਤੂੰ ਕਹਿੰਦਾ ਉਹ ਵੀ ਨਹੀਂ ਪੀਣਾ। ਕਿ ਸਿਗਰਟ ਪੀ ਰਹੀ ਭਾਈ ਅਸੀਂ, ਉਹ ਸਾਰੇ ਜਕਦਮ ਭੱਜੇ, ਉਹ ਡਰਦੇ ਮਾਰੇ ਭੱਜ ਗਏ ਭਾਈ। ਆਹ ਦੇਖ ਲਓ ਭਾਈ।
ਸਹੀ ਇੰਜੈਕਸ਼ਨ ਲਾਉਣੇ?
ਨਹੀਂ।
ਫਿਰ ਆਪਾਂ ਕਿਉਂ ਲਾਉਂਦੇ ਹਾਂ? ਆਪਣਾ ਸਰੀਰ ਕਿਉਂ ਖਰਾਬ ਕਰਦੇ ਹਾਂ?
ਆਹ ਦੇਖ ਲਓ ਤੁਸੀਂ। ਮੇਰੀ ਗੱਲ
ਇਹ ਆਪਾਂ ਪਹਿਲਾਂ ਬੁੱਲਾ ਲਾਈ ਸੀ
ਲਾਉਂਦੇ ਪਏ ਆ। ਹੁਣ ਨਹੀਂ ਲਾਉਂਦਾ ਮੈਂ।
ਨਸ਼ਾ ਛੱਡਣਾ ਚਾਹੁੰਦਾ?
ਉਹਨਾਂ ਨਿਸ਼ਾਨ ਨਹੀਂ ਪੈਂਦੇ।
ਕੰਟਰੋਲ ਰੂਮ 'ਚ ਫੋਨ ਕਰਕੇ ਪੁਲਿਸ ਬੁਲਾਓ।
ਬਹੁਤ ਪੁਰਾਣੇ ਨਿਸ਼ਾਨ।
ਉਹਨਾਂ ਨੂੰ ਕਹੋ ਕਿ ਇਹਨਾਂ ਨੇ ਨਸ਼ਾ ਛੱਡਣਾ, ਸੈਂਟਰ।
ਆਹ ਸੈਂਟਰ ਜਾ ਕੇ ਭੇਜ ਦੇ ਨਾ।
ਪਿਆ ਭਾਜੀ, ਕੰਮ ਕਰਦੇ ਲੱਗੇ ਆਪਾਂ।
ਸੈਂਟਰ ਭੇਜ ਦਿੰਦੇ ਆ।
ਸੈਂਟਰ ਭੇਜ ਦੇਣਾ।
ਨਹੀਂ, ਉਹ ਤਾਂ ਕੋਈ ਚੱਕਰ ਨਹੀਂ ਆਪਾਂ ਨੂੰ।
ਉਹਨੂੰ ਵੀ ਫੜੋ, ਉਹਨੂੰ ਵੀ ਸੈਂਟਰ।
ਨਹੀਂ, ਉਹ ਭਾਈ ਭੱਜਦਾ ਨਹੀਂ, ਮੈਂ ਇੱਥੇ ਹੀ ਆ।
ਸੈਂਟਰ ਤੋਂ ਡਰ ਤੋਂ ਭੱਜਣਾ ਇਹਨਾਂ ਨੇ।
ਨਹੀਂ ਨਹੀਂ।
ਜੇ ਆਪਾਂ ਨਸ਼ਾ ਛੱਡਣਾ ਹੈ, ਫਿਰ ਆਪਾਂ ਡਰਦੇ ਕਿਉਂ ਆ?
ਨਹੀਂ।
ਆਹ ਦੇਖੋ, ਮੇਰੇ ਬਹੁਤ ਪੁਰਾਣੇ, ਆਹ ਦੇਖੋ।
ਆਪਾਂ ਸਿਰਫ ਮਿਹਨਤ ਵਾਲੀ ਗੱਲ ਕਰਦੇ ਆ ਕਿ ਆਪਾਂ ਮਿਹਨਤ ਕਰਦੇ।
ਬਹੁਤ ਪੁਰਾਣੇ ਨਿਸ਼ਾਨ ਆ ਭਾਈ ਟੀਕੇ।
ਟੀਕਿਆਂ ਦਾ ਹੀ ਹੈ।
ਹਾਂਜੀ।
ਇਹ ਤਾਂ ਆਪਾਂ ਕਿਤੇ ਤਾਂ ਹੀ ਆਏ ਦਾ ਨਹੀਂ ਆਪਾਂ।
ਚਿੱਟਾ ਲੈਣੇ ਕਿੱਥੋਂ ਆ?
ਆਹ ਦੇਖੋ।
ਲੈਣੇ ਕਿੱਥੋਂ?
ਚਿੱਟਾ ਤਾਂ ਆਪਾਂ ਲਾਈਦਾ ਹੀ ਨਹੀਂ ਕਿੰਨਾ
ਖਰੀਦਦੇ ਕਿੱਥੋਂ ਉਦਾਂ? ਛੱਡਿਆ ਨੂੰ ਬਹੁਤ ਚਿਰ ਹੋ ਗਿਆ। ਵੀਡੀਓ ਤਾਂ ਆਪਾਂ ਦੇਖ ਲਈ, ਪਰ ਜੇ ਪਹਿਲੇ ਖਰੀਦਦਾ ਸੀ ਨਾ, ਕਿੱਥੋਂ ਖਰੀਦਦਾ ਸੀ?
ਪਹਿਲਾਂ ਬਹੁਤ ਚਿਰ ਪਹਿਲਾਂ ਦੀ ਗੱਲ ਆ।
ਯਾਰ, ਕਿਹਦੇ ਤੋਂ ਖਰੀਦਦਾ ਸੀਗਾ?
ਉਹਦਾ ਬੰਦਾ ਪਿੰਡ ਦਾ ਸੀਗਾ, ਉਹ ਮਰ ਗਿਆ। ਭਜਨਾ ਨਾਂ ਸੀ ਉਹਦਾ।
ਅੱਛਾ, ਉਹ ਮਰ ਗਿਆ।
ਹਾਂਜੀ।
ਉਸ ਤੋਂ ਬਾਅਦ ਕਿੱਥੋਂ ਲੈਣਾ ਸ਼ੁਰੂ ਕੀਤਾ?
ਉਸ ਤੋਂ ਬਾਅਦ ਨਹੀਂ ਮੈਂ ਲਾਇਆ ਕਦੀ।
ਉਸ ਤੋਂ ਬਾਅਦ ਕਦੀ ਨਹੀਂ ਲਾਇਆ?
ਉਸ ਤੋਂ ਬਾਅਦ ਕਦੀ ਨਹੀਂ ਲਾਇਆ।
ਅੱਖਾਂ ਦੇਖ ਕੇ ਤੇਰੀਆਂ ਪਤਾ ਲੱਗਣ ਡਿਆ ਤੂੰ ਕੀ ਕੀਤਾ।
ਉਹ ਇਹ ਭਾਜੀ ਆਪਾਂ ਉਹ ਦਵਾਈ ਖਾਧੀ ਆ।
ਕਿਹੜੀ?
ਆ ਜਿਹੜੀ ਸੈਂਟਰੋਂ ਮਿਲਦੀ ਭਾਈ ਅੰਦਰੋਂ, ਇਹ ਖਾਧੀ ਆ। ਉਹ ਤੋਂ ਹੁਣ ਆਪਾਂ ਸਾਈਡ ਬੱਤੀ ਲਾਉਣ ਨੂੰ ਆ ਗਏ ਸੀ ਇੱਧਰ ਨੂੰ।
ਤੇ ਨਾਲ ਤਾਂ ਤੇਰੇ ਟੀਕਿਆਂ ਵਾਲੇ ਬੈਠੇ ਸੀ।
ਫਿਰ ਜਿਹੜੀ ਸਾਨੂੰ ਦਿਖਾ ਦਿੰਦੇ।
ਸੋ ਦੱਸ ਦਈਏ ਕਿ ਲਗਾਤਾਰ ਲੰਮਾ ਪਿੰਡ ਚੌਂਕ ਦੇ ਕੋਲ ਜਿਹੜਾ ਸਰਕਾਰੀ ਦਵਾਈਆਂ ਜਿੱਥੇ ਮਿਲਦੀਆਂ, ਉੱਥੇ ਨਸ਼ੇ ਦੀਆਂ ਇਹ ਸਰਕਾਰੀ ਦਵਾਈਆਂ ਲੈਂਦੀਆਂ।
ਮਾਲੀ ਕੌਣ?
ਮੈਂ ਵਿੱਚ ਬੋਲਦਾ ਪਿਆ ਨਹੀਂ ਵੀਡੀਓ।
ਉਹਨੂੰ ਮਾਲੀ ਕਹਿੰਦੇ ਆ।
ਨਹੀਂ, ਤੁਸੀਂ ਵੀਡੀਓ ਬਣਾ ਲਈ ਨਾ।
ਨਹੀਂ ਨਹੀਂ, ਉਹਨੂੰ ਮਾਲੀ ਕਹਿੰਦੇ ਆ।
ਨਹੀਂ, ਮੈਂ ਉਦਾਂ ਮੇਰੇ ਮੂੰਹ ਤੇ।
ਨਾਮ ਕੀ ਆ ਉਹਦਾ?
ਉਹਦਾ ਨਾਂ ਸੁਨੀਤਾ।
ਤੇ ਤੂੰ ਮਾਲੀ ਮਾਲੀ ਕਹੀ ਜਾਂਦਾ।
ਤੇ ਸੁਨੀਤਾ ਕਾ
ਉਹ ਬੰਦੇ
ਮੈਂ ਕਿਹਾ ਉਹਦੀ ਰਿਕਾਰਡਿੰਗ ਆ ਗਈ ਨਾ ਵਿੱਚ।
ਤੂੰ ਸੁਨੀਤਾ ਦੀ ਵੀ ਜ਼ਿੰਦਗੀ ਖਰਾਬ ਕਰ ਦੇਣੀ ਮੈਨੂੰ ਲੱਗਦਾ।
ਆਹ ਨਹੀਂ ਨਹੀਂ ਭਾਜੀ, ਦੇਖੋ ਯਾਰ, ਕੰਮ ਕਰਨ ਵਾਲੇ ਬੰਦੇ ਆ ਆਪਾਂ।
ਸੈਂਟਰ 'ਚ ਦਾਖਲ ਕਰਾ ਦਈਏ?
ਨਹੀਂ ਨਹੀਂ, ਕੰਮ ਕਰਨ ਵਾਲੇ ਬੰਦੇ ਆ ਭਾਜੀ, ਸੀਲਿੰਗ ਦਾ ਕੰਮ ਕਰਦੇ ਆਪਾਂ।
ਸੈਂਟਰ 'ਚ ਕੀ ਕੀ, ਸੈਂਟਰ 'ਚ ਕੁਝ ਹੁੰਦਾ ਵਾ?
ਦਿੱਕਤ ਹੁੰਦੀ ਉਦਾਂ ਜੇ?
ਨਹੀਂ ਭਾਈ, ਮੇਰੇ ਛੋਟੇ ਛੋਟੇ ਨਿਆਣੇ, ਮੈਂ ਨਹੀਂ।
ਪਹਿਲੇ ਕਦੀ ਗਏ?
ਉਦਾਂ ਸੈਂਟਰ 'ਚ ਕਦੀ ਗਿਆ ਪਹਿਲੇ?
ਇੱਥੇ ਆਪਾਂ ਦਵਾਈ ਖਾਈਦੀ ਆ, ਕੰਮ ਤੇ ਪਹੁੰਚ ਜੀਦਾ, ਕੋਈ ਇਦਾਂ ਦੀ ਚੱਕਰ ਹੀ।
ਭਾਈ, ਤੂੰ ਕਦੀ ਵੈਸੇ ਸੈਂਟਰ ਗਿਆ? ਕਦੀ ਸੈਂਟਰ ਗਏ ਵੇ ਤੁਸੀਂ?
ਕਦੀ ਵੀ ਨਹੀਂ ਗਏ? ਫਿਰ ਡਰ ਕਾਹਦਾ ਆਪਾਂ ਨੂੰ? ਜਾ ਕੇ ਦੇਖੋ ਇੱਕ ਵਾਰੀ, ਕੀ ਪਤਾ।
ਉਹ ਤਾਂ ਕੋਈ ਗੱਲ ਨਹੀਂ, ਫਿਰ ਮਗਰੋਂ ਘਰ ਦੇ ਘਰ ਦੇ ਤੰਗ ਹੋ ਜਾਣਗੇ।
ਜ਼ਿੰਦਗੀ ਸੁਧਰ ਹੀ ਜਾਵੇ।
ਉਹ ਉਦਾਂ ਹੀ ਤੇਰੇ ਤੋਂ ਤੰਗ ਹੋਏ ਪਏ ਭਰਾ, ਘਰ ਦੇ ਉਦਾਂ ਵੀ ਤੰਗ ਹੋਏ ਪਏ ਆ।
ਨਹੀਂ ਨਹੀਂ, ਉਦਾਂ ਆਪਾਂ ਪੈਸੇ ਪੂਸੇ ਤੇ ਥੋੜਾ ਉਹ ਦੇਈਦਾ, ਆਪਾਂ ਇੱਥੋਂ ਦਵਾਈ ਖਾਈ।
ਮਤਲਬ ਘਰ ਦੇ ਇਹ ਕਹਿੰਦੇ ਪੈਸੇ ਦੇ ਚਲੋ, ਨਸ਼ਾ ਕਰੀ ਚਲੋ, ਕੋਈ ਦਿੱਕਤ ਨਹੀਂ ਸਾਨੂੰ।
ਨਹੀਂ ਨਹੀਂ ਨਹੀਂ।
ਤੇ ਫਿਰ ਤਾਂ ਮਤਲਬ ਘਰ ਦੇ ਤੰਗ ਹੀ ਹੋਣੇ ਨਾ, ਜੇ ਨਸ਼ਾ ਕਰਦਾ ਤੇ ਫਿਰ ਤਾਂ ਤੰਗ ਹੀ ਹੋਣੇ ਆ।
ਮਰਜ਼ੀ ਕਰਕੇ ਆਪਾਂ ਪੇਪਰ ਉੱਪਰ ਲਾ।
ਮੈਂ ਉਹੀ ਕਹਿ ਰਿਹਾ, ਘਰ ਦੇ ਤੰਗ ਹੀ ਹੋਣੇ ਫਿਰ, ਕੀ ਘਰ ਦੇ ਕਹਿੰਦੇ ਕੋਈ ਗੱਲ ਨਹੀਂ?
ਨਹੀਂ, ਘਰ ਦੇ ਪਹਿਲਾਂ ਤੰਗ ਸੀ, ਬਹੁਤ ਤੰਗ ਸੀ ਚਲੋ ਮੈਂ ਕਰਦਾ ਸੀ। ਹੁਣ ਆਪਾਂ ਛੱਡਿਆ ਹੋਇਆ।
ਜੇ 1 ਟੂ 1 ਹੁੰਦਾ ਨਾ,
ਹੁਣ ਥੋੜਾ ਜਿਹਾ ਕੰਮ ਵੱਲ ਧਿਆਨ ਹੈ, ਆਪਾਂ ਪੈਸੇ ਪੂਸੇ ਦੇਈਏ ਘਰਦਿਆਂ ਨੂੰ, ਕੁਝ ਪਤਾ ਨਹੀਂ।
ਸੈਂਟਰ ਪਵਾ ਦਈਏ?
ਹਾਂਜੀ।
ਸੈਂਟਰ ਦਾਖਲ ਕਰਾ ਦਈਏ?
ਨਹੀਂ ਨਹੀਂ ਭਾਈ, ਕੋਈ ਚੱਕਰ ਨਹੀਂ।
ਸੈਂਟਰ ਦਾਖਲ ਕਰਾ ਦਈਏ।
ਬਾਕੀ ਕੋਈ ਗੱਲ ਨਹੀਂ, ਕੰਮ ਕਰਨ ਵਾਲੇ ਬੰਦੇ ਆ ਭਾਜੀ, ਸੀਲਿੰਗ ਦਾ ਕੰਮ ਕਰਦੇ ਆ।
ਚਲੋ ਇੱਕ ਮਿੰਟ, ਵੀਡੀਓ ਮਹਿੰਦਰ ਸਾਈਡ ਤੇ
ਕਰਾਉਣਾ ਹੋਇਆ ਤਾਂ ਦੱਸ ਦਿਓ, ਠੀਕ ਆ?
ਹੂੰ।
ਸੀਲਿੰਗ ਦਾ ਕੰਮ ਕਰਦੇ।
ਇਹ ਜਿਹੜੇ ਇੱਥੇ ਲੋਕ ਟੀਕੇ ਲਾ ਰਹੇ ਸੀ, ਤਾਂ ਚਾਹੇ ਤੁਸੀਂ ਨਹੀਂ ਲਾ ਰਹੇ, ਟੀਕੇ ਕਿੱਦਾਂ ਲਾਉਂਦੇ?